ਪਹਿਲਗਾਮ ਹਮਲੇ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੋਇਆ। ਤਾਂ ਲਗਭਗ ਦੇਰ ਰਾਤ ਦੇ ਵਿੱਚ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਧਮਾਕਿਆਂ ਦੀ ਜਿਹੜੀ ਆਵਾਜ਼ ਆਉਂਦੀ ਆ, ਤਾਂ ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਪਿੰਡ ਜੇਠੂਵਾਲ ਦੇ ਵਿੱਚ ਦੋ ਮਜ਼ਾਇਲ ਡਿੱਗਦੇ ਨੇ। ਇੱਕ ਕਰੀਬ ਪਿੰਡ ਦੇ ਕੋਲ ਡਿੱਗਦਾ ਤੇ ਦੂਜਾ ਦੂਸਰੇ ਪਿੰਡ ਦੇ ਕੋਲ ਡਿੱਗਦਾ। ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਜਿੱਥੇ ਕੁਝ ਸਮਾਂ ਪਹਿਲਾਂ ਆਪਾਂ ਤਸਵੀਰਾਂ ਦਿਖਾਈਆਂ ਕਿ ਮਜ਼ਾਇਲ ਪਈ ਹੋਈ ਸੀ, ਜਿਸ ਤੋਂ ਬਾਅਦ ਇਹ ਏਰੀਆ ਜਿਹੜਾ ਸੀ ਆਰਮੀ ਨੇ ਆਪਣੇ ਹਵਾਲੇ ਕਰ ਲਿਆ। ਜਿਹੜੀ ਤੁਸੀਂ ਪੱਟੀ ਦੇਖ ਰਹੇ ਹੋ, ਇਸ ਦੇ ਅੰਦਰ ਮਜ਼ਾਇਲ ਪਿਆ ਹੋਇਆ। ਤਾਂ ਲਗਾਤਾਰ ਇਲਾਕੇ ਦੇ ਲੋਕ ਜਿਹੜੇ ਆ ਕਾਫੀ ਦਹਿਸ਼ਤ ਦੇ ਵਿੱਚ ਨੇ ਕਿ ਸ਼ਾਇਦ ਇਹ ਮਜ਼ਾਇਲ ਜਿਹੜੀ ਆ ਇਹ ਫਟ ਸਕਦੀ ਆ, ਕਿਉਂਕਿ ਆਰਮੀ ਵੱਲੋਂ ਕਿਹਾ ਗਿਆ ਕਿ ਇਸ ਦੀ ਜਿਹੜੀ ਜਦੋਂ ਨਸ਼ਟ ਕੀਤਾ ਜਾਵੇਗਾ ਇਹਨੂੰ ਤਾਂ ਇਹਦੀ ਜਿਹੜੀ ਮਾਰ ਆ ਉਹ ਡੇਢ ਕਿਲੋਮੀਟਰ ਤੱਕ ਹੋ ਸਕਦੀ ਆ, ਜਿਸ ਦਾ ਕਰਕੇ ਮੀਡੀਆ ਨੂੰ ਇਸ ਤੋਂ ਦੂਰ ਕਰ ਦਿੱਤਾ ਗਿਆ। ਤਾਂ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਜਿਹੜੇ ਇੱਥੋਂ ਤੱਕ ਪਹੁੰਚੇ ਸੀ, ਤਾਂ ਉਹਨਾਂ ਨੂੰ ਵੀ ਇਸ ਮਜ਼ਾਇਲ ਦੇ ਜਿਹੜੇ ਟੁਕੜੇ ਤੋਂ ਕਾਫੀ ਦੂਰ ਕੀਤਾ ਗਿਆ। ਸਾਡੇ ਨਾਲ ਕੁਝ ਸਥਾਨਕ ਲੋਕ ਜਿਹੜੇ ਨੇ ਸਵੇਰ ਤੋਂ ਹੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਸੁਖਚੈਨ ਸਿੰਘ ਚੰਨਾ ਜੀ, ਨਗਰ ਮੇਰਾ ਜੇਠੂਵਾਲ ਜੀ। ਤੇ ਬੇਨਤੀ ਸਮਾਂ ਰਾਤ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਧਮਾਕੇ ਹੋਏ ਆ ਦੋ। ਉਦੋਂ ਹੀ ਸਾਰਾ ਪਰਿਵਾਰ ਸਮੇਤ ਅਸੀਂ ਬਾਹਰ ਆ ਗਏ ਆ। ਜਦੋਂ ਬਾਹਰ ਆ ਗਏ ਅਸੀਂ, ਪਰਿਵਾਰ ਸਾਡਾ ਆ ਗਿਆ, ਦੂਸਰੇ ਵੇਖ ਕੇ ਸਾਰੇ ਬੂਹੇ ਖੋਲ ਕੇ ਬਾਹਰ ਆ ਗਏ ਆ। ਮਤਲਬ ਸਾਰਾ ਨਗਰ ਜਿਹੜਾ ਬਾਜ਼ਾਰ ਦੇ ਵਿੱਚ ਪਹੁੰਚ ਚੁੱਕਾ ਵਾ। ਮੁੜ ਕੇ ਦੋ ਚੌਂ ਸਕਿੰਟਾਂ ਦੇ ਵਿੱਚ ਇੱਕ ਫੇਰ ਦਾਗਿਆ। ਜਦੋਂ ਜਦੋਂ ਚੌਥਾ ਦਾਗਿਆ ਵਾ, ਉਦੋਂ ਜ਼ਮੀਨ ਸਮਾਨ ਜਿਹੜਾ ਪਾਟਣਾ ਸ਼ੁਰੂ ਹੋ ਗਿਆ ਵਾ, ਇੰਨਾ ਜ਼ਿਆਦਾ ਗੜੂੰ ਜ਼ਿਆਦੀ ਪਈ ਆ। ਮੁੜ ਕੇ ਫਿਰ ਪੰਜਵਾਂ, ਫਿਰ ਛੇਵਾਂ, ਸੱਤ, ਮਤਲਬ ਸੱਤਾਂ ਧਮਾਕਿਆਂ ਦੀ ਆਵਾਜ਼ ਆਈ ਆ। ਸਵੇਰੇ ਫਿਰ ਜਦੋਂ ਦਿਨ ਚੜਿਆ ਵਾ, ਲੋ ਲੱਗੀ, ਫਿਰ ਕੋ ਬਾਹਰ ਗੁਰੂ ਪਿਆਰੇ ਗਏ ਬਾਹਰ ਨੂੰ, ਉਹਨਾਂ ਵੇਖਿਆ ਤਾਂ ਮਝੈਲ ਪਈ। ਉਹਨਾਂ ਫਿਰ ਆਪਣੇ ਪਿੰਡ ਦੇ ਮੋਹਤਬਾਰਾਂ ਨੂੰ ਦੱਸਿਆ, ਉਹਨਾਂ ਫਿਰ ਥਾਣੇ ਫੋਨ ਕੀਤਾ। ਥਾਣੇ ਉਸੇ ਵੇਲੇ ਪੰਜਾਂ ਸੱਤਾਂ ਮਿੰਟਾਂ 'ਚ ਹੀ ਪੰਜਾਬ ਪੁਲਿਸ ਆ ਗਈ ਆ। ਨਹੀਂ ਤੇ ਪੰਜਾਬ ਪੁਲਿਸ ਤੁਹਾਨੂੰ ਪਤਾ ਜਿੰਨੇ ਟਾਈਮ ਨਾਲ, ਪਰ ਨਹੀਂ, ਸ਼ਾਬਾਸ਼ ਹੈ ਪੰਜਾਬ ਪੁਲਿਸ ਦੇ ਜਿਹੜੀ ਟਾਈਮ ਨਾਲ, ਬਹੁਤ ਟਾਈਮ ਨਾਲ ਪਹੁੰਚੀ ਆ। ਉਹਨਾਂ ਆਣ ਕੇ ਮਤਲਬ ਜਦ ਜਿੱਥੇ ਜਿੱਥੇ ਉਹਦੀਆਂ ਪੱਤਰੇ ਡਿੱਗੇ ਸੀ, ਮੈਂ ਜਿੱਥੇ ਮਝੈਲ ਪਈ ਉਹ ਲੱਦੀ। ਇਹ ਮੁੜ ਕੇ ਦਸ ਵਜੇ ਜਿਹੜੀ ਆ ਮੱਖਣ ਮੰਡੀ ਦੀ ਹੁਣ ਪਈ ਆ, ਜਿੰਦਾ ਮਝੈਲ ਜਿਹੜੀ ਪਈ ਆ, ਇਹ ਦਸ ਵਜੇ ਪਤਾ ਲੱਗਾ ਵਾ। ਇਹ ਵੀ ਸਾਡੇ ਨਗਰ ਜੇਠੂਵਾਲ ਦਾ ਜਾਣ ਡਿਆ, ਉਹਨੇ ਵੇਖੀ ਆ। ਹੁਣ ਆਰਮੀ ਨੇ ਇਸ ਵੇਲੇ ਆਪਣੇ ਕਬਜ਼ੇ 'ਚ ਲੈ ਲਈ ਆ, ਉਹਨਾਂ ਨੇ ਸਾਰੀ ਦੁਨੀਆ ਪਰੇ ਕਰਤੀ, ਮੀਡੀਆ ਨੂੰ ਪਿਛਾਂ ਪਿੱਛੇ ਕਰ ਦਿੱਤਾ ਵਾ। ਤੇ ਹੁਣ ਵੇਖੋ ਕੀ ਕਰਦੇ ਆ, ਮਿੱਟੀ ਦੀਆਂ ਬੋਰੀਆਂ ਭਰ ਕੇ ਅੱਗੇ ਲਾਉਣ ਦੇ, ਨਸ਼ਟ ਕਰਦੇ, ਕੀ ਕਰਦੇ ਆ।
ਜੀ, ਜਿਹੜੀ ਜੇਠੂਵਾਲ ਦੇ ਵਿੱਚ ਡਿੱਗੀ ਸੀ ਉਹ ਮਿਸ ਹੋ ਗਈ ਸੀ, ਜਿਹੜਾ ਖੋਖਾ
ਜੇ ਬਾਬਾ ਜੀ ਮਿਸ ਹੋ ਗਈ ਤੇ ਉਹਨਾਂ ਲੱਦ ਕੇ ਖੜੀ ਆ, ਉਹਦਾ ਹੱਥ ਪਾ ਨਹੀਂ ਸਕਦੀ, ਕੋਈ ਵੀ ਮੁਲਾਜ਼ਮ ਪਾ ਨਹੀਂ ਸਕਦਾ। ਆਵੇ ਹੁਣ ਜੇ ਮਿਸ ਨਹੀਂ ਤੇ ਹੱਥ ਥੋੜਾ ਨਾ ਪਾਇਆ ਵਾ। ਉਹਨਾਂ ਸਾਰਿਆਂ ਨੂੰ ਕਿਹਾ ਡੇਢ ਕਿਲੋਮੀਟਰ ਪਿਛਾਂਹ ਜੋ ਕੋਈ ਨੁਕਸਾਨ ਕਰ ਸਕਦੀ ਆ। ਸਾਡੇ ਲੋਕ ਉੱਤੇ ਚੜ੍ਹ ਚੜ੍ਹ ਜਾਣ ਡਏ ਆ। ਇਹਦੇ ਮਿੱਠੇ ਚੌਲ ਥੋੜਾ ਬਣੇ, ਆਪਾਂ ਖਾਣਾ ਆਉਣ ਡਏ ਆ।
ਜੀ ਜੀ ਜੀ।
ਜਾਨ ਤੇ ਸਾਰਿਆਂ ਨੂੰ ਪਿਆਰੀ ਆ। ਜੰਗ ਲੱਗੀ ਆ, ਚਾਹੇ ਪਾਕਿਸਤਾਨ ਜੇ ਇਧਰੋਂ ਗੋਲੇ ਦਾਗਣ ਤੇ ਪਾਕਿਸਤਾਨੀ ਮਰਨੇ ਆ।
ਜਦੋਂ ਰਾਤ ਪਹਿਲਾ ਬਲਾਸਟ ਹੁੰਦਾ, ਕਿੰਨੇ ਕੁ ਵਜੇ ਤੁਸੀਂ ਪਹਿਲਾ ਬਲਾਸਟ ਸੁਣਿਆ ਤੇ ਫਿਰ ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਸੀ, ਪਿੰਡ ਦੇ ਲੋਕ ਕਿੱਥੇ ਇਕੱਤਰ ਹੋਏ?
ਬਾਬਾ ਜੀ ਇੱਕ ਵੱਜ ਕੇ ਪੰਜ ਮਿੰਟ ਤੋਂ ਤੇ ਪੰਜੀਆਂ ਮਿੰਟਾਂ ਤੱਕ ਮਤਲਬ ਸੱਤੇ ਬਲਾਸਟ ਹੋ ਗਏ ਆ।
ਜਦੋਂ ਅਸੀਂ ਉਦੋਂ ਅੰਦਰ ਅਸੀਂ, ਜਦੋਂ ਦੋ ਬਲਾਸਟ ਹੋਏ ਆ, ਮੁੜ ਕੇ ਜਦੋਂ ਆਵਾਜ਼ ਹੀ ਆਉਂਦੀ ਸੀ ਗੜਮ ਦੂਮ ਗੜਮ ਹੁੰਦੀ, ਪਤਾ ਨਹੀਂ ਲੱਗਦਾ ਕੀ ਬਣਦਾ ਵਾ। ਉਦੋਂ ਸਾਰੀ ਦੁਨੀਆ ਬਾਹਰ ਆ ਗਈ। ਮੁੜ ਕੇ ਲਾਈਟ ਜਿਹੜੀ ਬੰਦ ਹੋ ਗਈ ਆ।
ਤੇ ਅੱਗ ਦੇ ਵੀ ਕੋਈ ਭਬਾਕੇ ਨਿਕਲੇ ਸੀ?
ਕੋਈ ਅੱਗ ਦੇ ਭੰਬਾਪੇ ਉੱਤੋਂ ਨਿਕਲੇ। ਜਦੋਂ ਜਦੋਂ ਗੋਲਾ ਦਾਗਦੇ ਸੀ ਨਾ, ਜਦੋਂ ਗੋਲਾ ਤੋਂ ਦਾਗੀਦਾ ਸੀ, ਉਦੋਂ ਭੰਬਾਪੇ ਨਿਕਲਦੇ ਸੀ ਅੱਗ ਦੇ, ਜਿਹੜੇ ਵੇਖੇ ਅਸੀਂ ਅਸੀਂ ਆਪਣੇ ਅੱਖੀ ਵੇਖੇ।
ਹੂੰ
ਅਸੀਂ ਮਸਾਲਾ ਲਾ ਕੇ ਨਹੀਂ ਕੋਈ ਵਾਲੀਆਂ ਗੱਲਾਂ ਬਣਾਉਣੀਆਂ ਜਾਣਦੇ।
ਹੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੀਆਂ ਪਾਕਿਸਤਾਨ ਹਰਕਤਾਂ ਕਰ ਰਿਹਾ, ਪਰ ਇੱਧਰ ਭਾਰਤ ਦੀ ਗੱਲ ਕਰੀਏ, ਸਾਡੀ ਇੰਡੀਆ ਦੀ ਜਿਹੜੀ ਆ ਫੌਜ ਆ, ਉਹਦੇ ਵੱਲੋਂ ਉਹਨਾਂ ਕੋਸ਼ਿਸ਼ਾਂ ਨੂੰ ਨਾਕਾਮ ਕੀਤਾ ਜਾ ਰਿਹਾ ਜੀ?
ਹਾਂਜੀ ਹਾਂਜੀ। ਵੇਖੋ ਜੀ, ਗੱਲ ਤਾਂ ਵਾ ਇਹ ਸਰਕਾਰਾਂ ਦੇ ਕੰਮ ਹੈ, ਸਰਕਾਰਾਂ ਕਰ ਸਕਦੀਆਂ ਵਾ। ਆਪਾਂ ਤੇ ਜਲ ਪਾਣੀ ਦਾ ਪ੍ਰਬੰਧ ਕਰ ਸਕਦੇ, ਜਲ ਪਾਣੀ ਛਕਾ ਦਾਂਗੇ। ਆਰਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ ਤੇ ਕਿ ਸੰਦ ਦੀ ਲੋੜ ਆ, ਸੰਦ ਗੱਫਾ ਪਾਣੀ ਆ ਤੇ ਗੱਫਾ ਪਾਣੀ ਛਕਾਵਾਂਗੇ। ਆਪਾਂ ਤੇ ਇਹ ਕੁਝ ਕਰ ਸਕਦੇ ਆ। ਬਾਕੀ ਸਰਕਾਰਾਂ ਦੇ ਕੰਮ ਸਰਕਾਰਾਂ ਦੇ ਕਰ ਸਕਦੀਆਂ ਵਾ, ਉਹਦੇ ਵਿੱਚ ਆਪਾਂ ਨਹੀਂ ਨਾ ਕੁਝ ਕਰ ਸਕਦੇ। ਹੁਣ ਜਿਹੜੀ ਮਿਜ਼ਾਇਲ ਆਪਾਂ ਨੂੰ ਕੋਈ ਨੌਲੇਜ ਥੋੜੀ ਕੀ ਇਹਦੇ ਵਿੱਚ ਕੀ ਨਹੀਂ, ਇਹ ਆਰਮੀ ਨੂੰ ਪਤਾ ਵਾ।
ਜੀ,
ਬਾਕੀ ਇਹ ਹੱਥ ਜੋੜ ਕੇ ਸੰਗਤਾਂ ਨੂੰ ਤੁਹਾਡੇ ਚੈਨਲਾਂ ਰਾਹੀਂ ਕਹਿੰਦੇ ਆ ਤੇ ਲਾਈਟਾਂ ਰਾਤ ਨੂੰ ਬੰਦ ਰੱਖੋ, ਲਾਈਟਾਂ ਨਾ ਬੰਦ ਕਰੋ। ਨੁਕਸਾਨ ਦੋਵਾਂ ਦੇਸ਼ਾਂ ਦਾ ਹੀ ਆ। ਜੇ ਉਧਰ ਗੋਲੇ ਦਾਗਣਗੇ ਉਹ ਵੀ ਆਪਣੇ ਮਰਨੇ, ਇੱਧਰ ਦਾਗਣਗੇ ਇਹ ਵੀ ਆਪਣੇ ਮਰਨੇ ਆ।
ਹੂੰ
ਬਗਾਨਾ ਤਾਂ ਕੋਈ ਹੈ ਨਹੀਂਗਾ।
ਠੀਕ ਲੱਗਦਾ ਹੈ ਕਿ ਜਿਸ ਤਰ੍ਹਾਂ ਇਲਾਕੇ ਦੇ ਮੋਹਤਬਰਾਂ ਨੂੰ ਚਾਹੀਦਾ ਸੀ ਇੱਥੇ ਆਣ ਕੇ ਪ੍ਰਸ਼ਾਸਨ ਦੀ ਸਪੋਰਟ ਕਰਦੇ, ਜਿਹਦੇ ਬਹੁਤ ਸਾਰੇ ਲੋਕ ਦਾਅਵੇ ਕਰਦੇ ਨੇ, ਸਿਆਸੀ ਲੀਡਰ ਦਾਅਵੇ ਭਰਦੇ ਨੇ, ਪਰ ਇੱਥੇ ਗੁਰੂ ਕੀਆਂ ਫੌਜਾਂ ਜਿਹੜੀਆਂ ਆ ਖੜੀਆਂ ਨੇ।
ਬਾਬਾ ਜੀ ਆਏ ਆ, ਸਾਡੇ ਐਮਪੀ ਸਾਹਿਬ ਆਏ ਆ, ਔਜਲਾ ਸਾਹਿਬ, ਉਹ ਕੋਲ ਗਏ ਆ, ਕੋਲ ਇੱਥੇ ਆਏ ਪਹੁੰਚੇ, ਸਾਡੇ ਕੋਲ ਮੌਕੇ ਤੇ ਪਹੁੰਚੇ। ਅਸੀਂ ਇਹ ਗੱਲ ਤਾਂ ਨਹੀਂ ਕਹਿੰਦੇ, ਬਾਕੀ ਹੋਰ ਕੋਈ ਕੋਈ ਸਾਡੇ ਕੋਲ ਨਹੀਂ ਆਇਆ ਮੌਜੂਦਾ। ਆਉਣਾ ਚਾਹੀਦਾ ਸੀ ਸਾਰਿਆਂ ਨੂੰ। ਚਲੋ ਇਹ ਜੇ ਜੋ ਨਾ ਨਸ਼ਟ ਕਰਦੀ ਆਰਮੀ ਹਵਾ ਜੀ ਤੇ ਹੋ ਸਕਦਾ ਜੇਠੂਵਾਲ ਦਾ ਨੁਕਸਾਨ ਹੋ ਸਕਦਾ, ਮੱਖਣੀ ਦਾ ਨੁਕਸਾਨ ਨੁਕਸਾਨ ਬਹੁਤ ਜ਼ਿਆਦਾ ਕਰਨਾ। ਵੱਡੀਆਂ ਮਜਾਲਾਂ ਵਾ, ਕੋਈ ਛੋਟੇ ਗੋਲੇ ਤੇ ਹੈ ਹੀ ਨਹੀਂ ਇਹ ਤੁਹਾਡੇ ਸਾਹਮਣੇ ਆ।
ਕੀ ਲੱਗਦਾ ਕੀ ਲੱਗਦਾ ਤੁਹਾਨੂੰ ਕਿਸੇ ਵੱਡੇ ਸ਼ਹਿਰ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਾਕਿਸਤਾਨ ਵੱਲੋਂ?
ਇਹ ਤਾਂ ਬਾਬਾ ਜੀ ਰੱਬ ਜਾਣਦਾ, ਪਰਮੇਸ਼ਰ ਜਾਣਦਾ, ਆਪਾਂ ਕਿ ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ ਕਿਹਨੂੰ ਟਾਰਗੇਟ ਬਣਾਇਆ ਵਾ। ਜਿੱਥੇ ਲਾਈਟ ਜਗਦੀ ਉਹਨਾਂ ਉੱਥੇ ਸੁੱਟਣਾ ਹੋਣਾ। ਤਦੇ ਅਸੀਂ ਆਨੇ ਲਾਈਟਾਂ ਬੰਦ ਰੱਖੋ ਰਾਤ ਨੂੰ।
ਹੂੰ
ਜੇ ਬੱਤੀ ਬੰਦ ਹੁੰਦੀ ਆ, ਜਿਹਦੇ ਕੋਲ ਇਨਵਰਟਰ ਇਨਵਰਟਰ ਛੱਡਿਆ ਵਾ, ਜਿਹਨੇ ਜਨਰੇਟਰ ਛੱਡਿਆ ਵਾ, ਉਹਨੂੰ ਬੰਦ ਰੱਖੇ, ਰਾਤ ਨਾ ਜਗਾਵੇ।
ਹੂੰ
ਜਿੰਨੇ ਦਿਨ ਰੌਲਾ, ਪਹਿਲੀ ਗੱਲ ਤਾਂ ਇਹਨੇ ਦੋਵਾਂ ਦੇਸ਼ਾਂ ਦੀ ਸਹਿਮਤੀ ਬਣੇ ਤੇ ਇਦਾਂ ਸ਼ਾਂਤੀ ਰਵੇ।
ਬਾਬਾ ਜੀ, ਜੇਕਰ ਮਾਹੌਲ ਹੋਰ ਵੀ ਤਣਾਅਪੂਰਨ ਹੁੰਦਾ, ਮਾਹੌਲ ਖਰਾਬ ਹੁੰਦਾ, ਤਾਂ ਜਿਹੜੀਆਂ ਸਿੱਖ ਸੰਸਥਾਵਾਂ ਨੇ, ਗੁਰੂ ਕੇ ਲੰਗਰ ਨੇ, ਉਹ ਲੋਕਾਂ ਤੱਕ, ਆਮ ਗਰੀਬਾਂ ਤੱਕ ਜਿਨ੍ਹਾਂ ਦੀ ਰੋਜ਼ ਮਰ੍ਹਾ ਦੀ ਰੋਟੀ ਹੀ ਪੱਕਦੀ ਆ, ਉਹਨਾਂ ਦੀ ਸੇਵਾ ਕੀਤੀ ਜਾਏਗੀ ਕਿਸ ਤਰ੍ਹਾਂ ਦੀ ਮੁਸ਼ਕਿਲ?
ਬਾਬਾ ਜੀ ਵੇਖੋ, ਜਦੋਂ ਲੋਕਡਾਊਨ ਹੋਇਆ ਸੀ ਨਾ ਤੇ ਸਿੱਖ ਜਿਹੜਾ ਸਿੱਖ ਕੌਮ ਹੀ ਨਿੱਤਰ ਕੇ ਅੱਗੇ ਆਈ, ਹੋਰ ਕੋਈ ਆਇਆ ਸੀ?
ਹਾਂ,
ਘਰਾਂ ਦੇ ਵਿੱਚ ਆਟੇ, ਦਾਲ, ਚੌਲ, ਬਾਹਰ ਆਪਣੇ ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਸ਼ਾਂ ਨੇ ਲੰਗਰ ਲਾਏ। ਅਸੀਂ ਆਪਣੀ ਨਹੀਂ ਗੱਲ ਕਰਦੇ, ਜਿੱਦਾਂ ਬਾਬੇ ਭੂਰੀ ਵਾਲੇ ਆ, ਖਡੂਰ ਸਾਹਿਬ ਵਾਲੇ ਆ, ਹਜ਼ੂਰ ਸਾਹਿਬ ਵਾਲੇ ਆ, ਕਿਲ੍ਹਾ ਆਨੰਦਗੜ੍ਹ ਵਾਲੇ, ਅਸੀਂ ਚਲੋ ਆਉਣਾ ਹੀ ਆਉਣਾ ਵਾ। ਸਾਨੂੰ ਜਿੱਥੇ ਕੋਈ ਸਾਡੇ ਮਹਾਂਪੁਰਸ਼ ਡਿਊਟੀ ਲਾਉਣ ਜਾਂਦੇ ਆ, ਇਹ ਇਹ ਕੰਮ ਫਿਰ ਉਹੀ ਹੋਣਾ ਵਾ, ਹੋਰ ਕੀ ਹੋਣਾ ਵਾ? ਗਰੀਬ ਨੇ ਕੀ ਕਰ ਲੈਣਾ ਵਾ? ਜਦੋਂ ਗਰੀਬ ਨੂੰ ਕਿਤੇ ਨਿਕਲਣ ਨਹੀਂ ਦੇਣਾ, ਦਿਹਾੜੀ ਨਹੀਂ ਜਾਣਾ ਗਰੀਬ ਨੂੰ, ਫਿਰ ਉਹਦੇ ਘਰ ਹੀ ਰਾਸ਼ਨ ਪਹੁੰਚਾਉਣਾ ਵਾ।
ਤੁਸੀਂ ਲੰਗਰ ਛਕਾਉਣ ਵੀ ਗਏ ਹੋ ਆਰਮੀ ਦੇ ਅਧਿਕਾਰੀਆਂ ਨੂੰ, ਕੀ ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਕਿ ਕਿੰਨਾ ਕੁ ਸਮਾਂ ਲੱਗੇਗਾ ਇਹਨੂੰ?
ਤੇ ਬਾਬਾ ਜੀ ਅਸੀਂ ਅਸੀਂ ਉਹਨਾਂ ਪ੍ਰਸ਼ਾਦਾ ਛਕਾਈ, ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ।
ਹਾਂ
ਅਸੀਂ ਉਹਨਾਂ ਨਾਲ ਪ੍ਰਸ਼ਾਦਾ ਛਕਾਇਆ ਹੈ, ਕਿੰਨਾ ਕੁ ਟਾਈਮਾਂ ਤੇ ਕੋਈ ਕਹਿ ਨਹੀਂ ਸਕਦੇ। ਉਹਨਾਂ ਕਹਾ ਸਾਨੂੰ ਜਵਾਨ ਚਾਹੀਦੇ ਪੰਜ ਸੱਤ ਤੇ ਤੋੜੇ ਚੁੱਕ ਕੇ ਮਿੱਟੀ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਹਾਜ਼ਰ, ਅਸੀਂ ਆਪ ਚੁੱਕ ਕੇ ਰੱਖ ਦਾਂਗੇ।
ਬਾਕੀ ਜਿਹੜੀ ਆਰਮੀ ਵੱਲੋਂ ਸਾਨੂੰ ਸਾਡੇ ਕੁਚੜੀ ਸਹਾਇਤਾ ਵਾ, ਉਹ ਅਸੀਂ ਆਰਮੀ ਦੇ ਨਾਲ
ਮਿੱਟੀ ਦੀਆਂ ਟਰਾਲੀਆਂ ਸੁੱਟੀਆਂ ਗਈਆਂ, ਤੋੜੇ ਸੁੱਟੇ ਗਏ ਆ, ਉਹਦੇ ਨਾਲ ਕੋਈ ਕ- ਕਰਨ ਲੱਗੇ ਆ ਜੀ?
ਉਹਦੇ ਨਾਲ ਬਾਬਾ ਜੀ ਕਰਕੇ ਉਹਨੂੰ ਨਸ਼ਟ ਕਰਨਗੇ। ਵੇਖੋ ਨਸ਼ਟ ਕਰਦੇ ਕੀ ਕਰਦੇ, ਤੋੜੇ ਭਰ ਕੇ ਲਾਗੇ ਲਾਉਣਗੇ। ਇਹ ਪਹਿਲੋਂ ਆਂਦੇ ਸੀ ਇਹ ਘੱਟ ਚੱਲਣਾ, ਹੁਣ ਇਹਨਾਂ ਉੱਤੋਂ ਜਿਹਨਾਂ ਨੇ ਵੀਡੀਓ ਬਣਾ ਕੇ ਆਪਣੇ ਅਫਸਰਾਂ ਨੂੰ ਉੱਤੇ ਪਾਈਆਂ ਵਾ, ਉਹ ਕਹਿੰਦੇ ਆ ਡੇਢ ਕਿਲੋਮੀਟਰ ਤੱਕ ਇਹ ਅਜੇ ਤੱਕ ਮਾਰ ਕਰ ਸਕਦੀ ਆ। ਉਹ ਉਹ ਆਪਣਾ ਉਹ ਆਪਣੀ ਸੇਫਟੀ ਵਾਸਤੇ ਡਏ ਸਾਡੇ ਲੋਕਾਂ ਵਾਸਤੇ, ਪਰ ਸਾਡੇ ਲੋਕ ਭੱਜ ਭੱਜ ਕੇ ਉੱਤੇ ਚੜ੍ਹਨ ਡਏ ਆ। ਉੱਥੇ ਮਿੱਠੇ ਚੌਲ ਥੋੜਾ ਬਣੇ ਨਾ ਵੰਡ ਦੇਣੇ ਆ, ਮਝਾਲੇ ਵੰਡ ਦੇਣੇ ਆ। ਉਹਦੇ ਜਿੱਧਰ ਨੂੰ ਗਈ ਉਹਨੇ ਨੁਕਸਾਨ ਹੀ ਕਰਨਾ ਵਾ।
ਸੋ ਧੰਨਵਾਦ। ਇਸ ਸਨ ਸਿੱਖ ਸ਼ਰਧਾਲੂ ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਅਵੇਅਰ ਵੀ ਕੀਤਾ ਕਿ ਰਾਤ ਦੇ ਸਮੇਂ ਲਾਈਟਾਂ ਬੰਦ ਕਰਕੇ ਰੱਖੋ, ਤੇ ਦੂਜੀ ਗੱਲ ਉਹਨਾਂ ਨੇ ਕਿਹਾ ਗਿਆ ਕਿ ਲੋਕਾਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਇਹ ਅਜੇ ਜ਼ਿੰਦਾ ਮਿਜ਼ਾਈਲ ਹੈ ਜੋ ਭਾਰਤ ਨੇ ਪਾਕਿਸਤਾਨ ਦੀ ਮਿਜ਼ਾਈਲ ਨੂੰ ਥੱਲੇ ਸੁੱਟਿਆ। ਇਹ ਕਦੇ ਵੀ ਜਦੋਂ ਆਰਮੀ ਇਸ ਨੂੰ ਡਿਫਿਊਜ਼ ਕਰੇਗੀ ਤਾਂ ਇਹ ਲੱਗ-ਲੱਗੇ ਘਰਾਂ ਦਾ ਜਾਂ ਜ- ਜਿਹੜੇ ਲੋਕ ਨੇ ਉਹਨਾਂ ਦਾ ਨੁਕਸਾਨ ਕਰ ਸਕਦੀ ਹੈ।